ਆਪਾਂ ਅੱਜ ਆਪਣੇ ਆਹ ਵਾਲੇ ਸੂਟ ਲਏ ਆ ਤੇ ਇਹਨਾਂ ਦੇ ਕੁਝ ਕੁ ਸੂਟਾਂ ਦੇ ਤਾਂ ਆਪਣੇ ਮਤਲਬ ਤਿੰਨ ਲਏ ਸੀ ਆਪਾਂ, ਇੱਕ ਦੇ ਤਾਂ ਧਾਗੇ ਕੱਟ ਕੇ ਕੰਪਲੀਟ ਕਰਤਾ ਤੁਹਾਨੂੰ ਦਿਖਾਉਣ ਵਾਸਤੇ। ਮੋਰ ਪੰਖੀਆ ਰੰਗ ਦਾ ਸੂਟ ਆ, ਤੁਸੀਂ ਇਹਦਾ ਗਲਾ ਚੈੱਕ ਕਰੋ, ਨੇੜੇ ਆ ਕੇ ਦਿਖਾ ਦਿਓ ਤੁਸੀਂ। ਆਹ ਤਾਂ ਇਹਦਾ ਗਲਾ ਚੈੱਕ ਕਰੋ ਤੇ ਪੂਰੇ ਸੂਟ ਦੇ ਵਿੱਚ ਵੀ ਆਪਾਂ ਇਦਾਂ ਫੁੱਲ ਪਾਏ ਹੋਏ ਨੇ ਤੇ ਇਹਦੀਆਂ ਬਾਹਾਂ ਬਹੁਤ ਜ਼ਿਆਦਾ ਹੈਵੀ ਆ, ਤੁਸੀਂ ਦੇਖ ਸਕਦੇ ਹੋ। ਬਾਹਾਂ ਇੰਨੀਆਂ ਜ਼ਿਆਦਾ ਹੈਵੀ ਆ ਤੇ ਫਿਰ ਬਾਹਾਂ ਦੇ ਉੱਪਰ ਵੀ ਆਪਾਂ ਇੱਕ ਇੱਕ ਇਹਦੇ ਫਲਾਵਰ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਤੇ ਇਹ ਆਪਣੀ ਮਸ਼ੀਨ ਦੇ ਬਣੇ ਹੋਏ ਸੂਟ ਨੇ। ਇਹਦੇ ਵਿੱਚ ਇਹ ਵਾਲੇ ਆ, ਇੱਕ ਤਾਂ ਇਹ ਸੈਲਫ ਪ੍ਰਿੰਟ ਦਾ ਬਲੂ, ਜਿਹੜਾ ਕਿ ਬਹੁਤ ਜ਼ਿਆਦਾ ਇਹਨਾਂ ਨੇ ਤੁਸੀਂ ਦੇਖੋ ਵੀ ਧਾਗੇ ਕੱਟਣ ਨਾਲ ਤੇ ਧਾਗਿਆਂ ਤੋਂ ਬਿਨਾ ਸੂਟ ਦੀ ਫਿਨਿਸ਼ਿੰਗ ਦੇਖੋ। ਇਹਦੇ ਹਲੇ ਧਾਗੇ ਕੱਟਣ ਵਾਲੇ ਪਏ ਨੇ ਤੇ ਇਹਦੇ ਧਾਗੇ ਕੱਟੇ ਜਾ ਚੁੱਕੇ ਨੇ। ਤੇ ਇਹ ਹੈਗਾ ਸੈਲਫ ਪ੍ਰਿੰਟ ਦਾ ਸੂਟ ਆ, ਤੁਸੀਂ ਦੇਖ ਸਕਦੇ ਹੋ ਸੈਲਫ ਪ੍ਰਿੰਟ ਦੇ ਸੂਟ ਤੇ ਬਣਿਆ ਹੋਇਆ। ਤੇ ਇੱਕ ਇਹ ਦੋ ਇੱਕੋ ਜਿਹੇ ਬਣੇ ਸੀ। ਤੇ ਬਾਕੀ ਮੋਸਟ ਵਾਇਰਲ ਡਿਜ਼ਾਈਨ ਆ ਜਿਹੜਾ ਇਹ ਵਾਲਾ, ਇਹ ਆਪਾਂ ਆਫ ਵਾਈਟ ਸਲਵਾਰਾਂ ਦੇ ਨਾਲ ਬਣਾਏ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵੀ ਹਲੇ ਧਾਗੇ ਕੱਟਣ ਵਾਲੇ ਰਹਿੰਦੇ ਨੇ। ਕੰਟਰਾਸਟ ਜਿਹੜਾ ਆਫ ਵਾਈਟ ਨਾਲ ਕਾਫੀ ਦਾ ਕੰਟਰਾਸਟ ਆ, ਉਹ ਕਮਾਲ ਦਾ ਬਣਦਾ, ਬਹੁਤ ਕਮਾਲ ਦਾ ਬਣਦਾ। ਸੋ ਤੁਸੀਂ ਦੇਖ ਸਕਦੇ ਹੋ, ਇਹਦੇ ਪੌਂਚਿਆਂ ਤੇ ਵੀ ਵਰਕ ਆਊਗਾ, ਇਹਦੀਆਂ ਬਾਹਾਂ ਤੇ ਵੀ ਫਲਾਵਰ ਆਉਣਗੇ ਤੇ ਪੌਂਚਿਆਂ ਤੇ ਵੀ ਆਊਗਾ। ਚੈੱਕ ਕਰੋ, ਧਾਗੇ ਕੱਟ ਕੇ ਫਿਰ ਆਪਾਂ ਇਹਨਾਂ ਨੂੰ ਪ੍ਰੋਪਰ ਫਿਨਿਸ਼ਿੰਗ ਨਾਲ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਜ਼ਿਆਦਾ ਸੋਹਣੇ ਬਣ ਕੇ ਰੈਡੀ ਹੋਏ ਨੇ। ਸੋ ਜਿਹੜੀਆਂ ਭੈਣਾਂ ਨੇ ਜਿੱਦਾਂ ਦੇ ਮਰਜ਼ੀ ਸੂਟ ਆਪਾਂ ਨੂੰ ਆਰਡਰ ਕਰਨੇ ਆ, ਤੁਸੀਂ ਬੇਫਿਕਰ ਹੋ ਕੇ ਕਰ ਸਕਦੇ ਹੋ। ਸੋ ਬਾਕੀ ਤਾਂ ਮੈਂ ਤੁਹਾਨੂੰ ਆਲਮੋਸਟ ਸਾਰੀ ਜਾਣਕਾਰੀ ਦੇ ਹੀ ਦਿੱਤੀ ਆ। ਤੇ ਆਪਣੇ ਕੋਲੇ ਇਹ ਸਟੱਫ ਆ, ਇਹਨਾਂ ਦੇ ਉੱਪਰ ਵੀ ਬਹੁਤ ਜਲਦੀ ਸੋਹਣੇ ਸੋਹਣੇ ਡਿਜ਼ਾਈਨ ਲੱਗਣ ਵਾਲੇ ਆ, ਦੇਖ ਸਕਦੇ ਹੋ।
ਰਾਮਟੈਕਸ ਦਾ ਪਸ਼ਮੀਨਾ।
ਇਹ ਹੈਗਾ ਰਾਮਟੈਕਸ ਦਾ ਪਸ਼ਮੀਨਾ।
ਇਹ ਤੇ ਵਰਕ ਮਸ਼ੀਨ ਕਰਦੀ ਆ ਪੂਰਾ ਵਧੀਆ।
ਤੇ ਇੱਕ ਆਹ ਜਿਹੜੇ ਫੈਂਡੀ ਦੇ ਕੱਪੜੇ ਦੇ ਉੱਪਰ ਤੁਸੀਂ ਜਿੱਦਾਂ ਦਾ ਮਰਜ਼ੀ ਵਰਕ ਕਰਾਉਣਾ ਕਰਾ ਸਕਦੇ ਹੋ, ਇਹਦੇ ਉੱਪਰ ਵੀ ਮਸ਼ੀਨ ਬਹੁਤ ਸੋਹਣਾ ਵਰਕ ਕਰਦੀ ਹੈ, ਦੇਖ ਸਕਦੇ ਹੋ ਤੁਸੀਂ। ਇਹਦੇ ਵਿੱਚ ਇਹ ਵਾਲਾ ਕਲਰ ਹੈ।